ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅਸੀਂ ਚੱਲੇ ਹਾਂ ਅੱਜ ਖੇਤਾਂ ਦੀ ਸੈਰ ਕਰਨ। ਟਾਈਮ ਹੋ ਗਿਆ 7 ਵਜੇ ਦਾ, ਹੋ ਤਾਂ ਲੇਟ ਗਏ। ਤੇ ਜਾ ਰਹੇ ਤੇ ਤਾਂ ਹਰਮਾਨ ਕਹਿੰਦਾ ਹੁਣ ਮੈਂ ਵੀ ਜਾਣਾ ਹੈ। ਨਾਲੇ ਸਾਰਾ ਦਿਨ ਆ ਖੇਤ 'ਚ ਰਹਿੰਦਾ ਹੈ, ਫਿਰ ਵੀ ਨਹੀਂ ਖੇਤ 'ਚ ਰਹਿ ਰਹਿ ਕੇ ਅੱਕਿਆ ਹੈਗਾ। ਚੱਲ ਫਿਰ ਆਜਾ ਚੱਲੀਏ ਹੁਣ। ਤੇ ਆਹ ਬੰਦਾ ਕਹਿੰਦਾ ਮੈਂ ਤਾਂ ਜਾਣਾ ਨਹੀਂ ਹੈਗਾ, ਮੈਂ ਤਾਂ ਕਰਨਾ ਸਕੂਲ ਦਾ ਕੰਮ। ਇਹਦਾ ਸਕੂਲ ਦਾ ਕੰਮ ਪਿਆ ਹੈ, ਨਹੀਂ ਤਾਂ ਫਿਰ ਇਹਦੀ ਕੱਲ੍ਹ ਹੋ ਜਾਣੀ ਹੈ ਛਿੱਤਰ ਪਰੇਡ, ਹੈ ਨਾ ਅਸ਼ਵ? ਛਿੱਤਰ ਪਰੇਡ ਹੋ ਜਾਣੀ ਹੈ ਨਾ, ਇਸ ਕਰਕੇ ਅਸ਼ਵ ਨੂੰ ਐ ਮੈਂ ਕੰਮ ਕਰ ਲਾਂ। ਚਲੋ ਜੀ, ਆਪਾਂ ਮਿਲਦੇ ਹੁਣ ਤੁਹਾਨੂੰ, ਅੱਜ ਕਰਾਉਂਦੇ ਹਾਂ ਆਪਾਂ ਖੇਤ ਦੇ ਦਰਸ਼ਨ। ਜੇ ਅਸੀਂ ਦੋ ਜਣੇ ਜਾਂਦੇ ਫਿਰ ਤਾਂ ਅਸੀਂ ਜਾਂਦੇ ਬੁਲਟ ਤੇ। ਤੇ ਤੂੰ ਮੇਰੀ ਗੋਦੀ 'ਚ ਬਹਿ ਜਾ, ਆ ਜਾ ਗੋਦੀ 'ਚ ਬਹਿ ਜਾਊਗਾ ਮੇਰੀ 'ਚ।
ਹੋ ਟਾਈਮ ਸੈੱਟ।
ਵਾਹਿਗੁਰੂ ਸੱਚੇ ਪਾਤਸ਼ਾਹ। ਟਾਈਮ ਸੈੱਟ ਹੋ ਜਾਂਦਾ ਹੈ, ਫਿਰ ਖਰਾਬ ਹੋ ਜਾਂਦਾ।
ਹੋ ਕੇ ਦਿਖਾ ਦੇਵੇ।
ਸੈੱਟ ਟਾਈਮਿੰਗ ਕਰ ਦੋ ਐਨ।
ਬੰਦ ਨਹੀਂ ਹੋਈ ਅਰਮਾਨ ਤੱਕ।
ਹੋ ਕੇ ਦਿਖਾ ਦੇ ਬੁੱਗੇ।
ਚੱਲ ਬਹਿ ਜਾ ਹੁਣ।
ਹੋ ਕੇ ਦਿਖਾ ਦੇ।
ਕੋਈ ਗੱਲ ਨਹੀਂ। ਚਲੋ ਜੀ, ਆਪਾਂ ਮਿਲਦੇ ਹੁਣ ਖੇਤ ਜਾ ਕੇ। ਸਾਡੀਆਂ ਦੋ ਸੰਗਤਾਂ ਹਲੇ ਹੋਰ ਆ ਰਹੀਆਂ ਤੇ ਤਿੰਨ ਜਣੇ, ਕਿੰਨੇ ਹੋ ਗਏ ਆਪਾਂ? ਚਾਰ, ਹੈ ਨਾ?
ਛੇ।
ਹਾਂ, ਚਾਰ ਜਣੇ ਆਪਾਂ ਬੈਠ ਗਏ। ਦੋ ਸੰਗਤਾਂ ਨੇ ਸਾਡੀਆਂ ਨੇ ਹੋਰ ਆਉਣਾ ਹਲੇ। ਤੇ ਆਪਾਂ ਜਾਵਾਂਗੇ ਅੱਜ ਖੇਤ। ਬੜੇ ਦਿਨ ਹੋ ਗਏ ਆਪਾਂ ਨੂੰ ਸਲਾਹ ਕਰਦੇ ਨੂੰ, ਆਪਾਂ ਖੇਤ ਜਾਣਾ, ਖੇਤ ਜਾਣਾ। ਅੱਜ ਮਿਲ ਗਿਆ ਆਪਾਂ ਨੂੰ ਮੌਕਾ। ਤੇ ਅੱਜ ਆਪਾਂ ਸੋਚਿਆ ਚਲੋ ਹੁਣ ਅੱਜ ਆਪਾਂ ਹੋਰ ਕਿਤੇ ਤਾਂ ਗਏ ਨਹੀਂ ਹੈਗੇ, ਨਹੀਂ ਤਾਂ ਫਿਰ ਸਾਡੇ ਵੀ ਕੀੜਾ ਉੱਠ ਜਾਂਦਾ ਹੈ। ਅੱਜ ਆਪਾਂ ਕਿਤੇ ਗਏ ਨਹੀਂ ਹੈਗੇ, ਅੱਜ ਆਪਾਂ ਖੇਤ ਜਾ ਆਉਂਦੇ ਹਾਂ ਨਾ, ਤਾਂ ਕੀੜਾ ਉੱਠੇ ਹੀ ਰਹਿੰਦਾ ਆਪਣੇ ਜਾਣ ਦਾ। ਆਜੋ। ਲੋ ਜੀ, ਪਹੁੰਚ ਗਏ ਆਪਾਂ ਆਪਣੇ ਖੇਤਾਂ ਦੇ ਵਿੱਚ। ਸਾਡੇ ਖੇਤ ਹੈਗੇ ਆ, ਆਪਣੇ ਖੇਤ ਕਿੰਨੇ, ਅੱਧਾ ਪੌਣਾ ਕਿਲੋਮੀਟਰ ਦੂਰ ਹੋਣੇ ਹੈ ਨਾ ਜੀ?
ਪਿੰਡ ਤੋਂ?
ਹਾਂ।
2 ਕਿਲੋਮੀਟਰ।
2 ਕਿਲੋਮੀਟਰ, ਤਾਂ ਕਰਕੇ ਅਸੀਂ ਤੁਰ ਕੇ ਆ ਨਹੀਂ ਸਕਦੇ ਹੈਗੇ। ਇਸ ਕਰਕੇ ਅਸੀਂ ਆਏ ਹਾਂ ਗੱਡੀ ਦੇ ਵਿੱਚ ਤੇ ਆਪਾਂ ਅੱਜ ਤੁਹਾਨੂੰ ਕਰਾਉਂਦੇ ਆ ਆਪਣੇ ਖੇਤਾਂ ਦੀ ਸੈਰ।
ਮੈਂ ਤੇ ਅਸ਼ਵ ਬਣਾਤਾ ਹੀ ਆ ਵਾਲੇ ਕੱਦੂ।
ਲਓ ਜੀ, ਖੇਤ ਦਾ ਨਜ਼ਾਰਾ। ਥੋੜ੍ਹੇ ਪੁੱਠੇ ਕੰਮ ਨਹੀਂ ਕਰੀ। ਮੰਮੀ ਬਣਾ ਲਏ ਚੌਲ, ਨਾਲੇ ਆਪਾਂ ਬੈਠ ਕੇ ਖਾਵਾਂਗੇ ਉਰੇ ਮਿੱਠੇ ਚੌਲ।
ਮੈਂ ਤਾਂ ਝੂਠਾ ਜਿਹੜਾ ਮੱਥਾ।
ਨਾਲੇ ਮੰਮੀ ਨੇ ਟੇਕਣਾ ਮੱਥਾ ਤੇ ਨਾਲੇ ਖਵਾਉਂਗੇ ਚੌਲ। ਫਿਰ ਆਪਾਂ ਘੁੰਮਦੇ ਆਂ ਖੇਤਾਂ 'ਚ, ਪਹਿਲਾਂ ਟੇਕ ਲਈਏ
ਉੱਧਰ ਚੁੱਲ੍ਹਾ ਹੈਗਾ।
ਆਹ ਲੱਗੀਆਂ ਹੋਈਆਂ ਆਪਣੀਆਂ ਸਬਜ਼ੀਆਂ, ਜਿਹੜੀਆਂ ਕਦੇ ਅੱਜ ਤੱਕ ਘਰ ਗਈਆਂ ਨਹੀਂ ਹੈਗੀਆਂ। ਬਸ ਇੱਕ ਦੇਖਦੇ ਹੀ ਅਸੀਂ ਵੀ ਸਬਜ਼ੀਆਂ ਲੱਗੀਆਂ ਹੋਈਆਂ, ਘਰ ਕੋਈ ਵੀ ਸਬਜ਼ੀ ਨਹੀਂ ਜਾਂਦੀ ਹੈਗੀ। ਕੌਣ ਤੋੜ ਲੈ ਜਾਂਦਾ। ਭਈਏ ਭੂਈਏ ਰਹਿੰਦੇ ਖੇਤ 'ਚ, ਹੈ ਨਾ, ਜਾਂ ਕੋਈ ਆਉਂਦਾ ਜਾਂਦਾ ਤੋੜ ਲੈ ਜਾਂਦਾ। ਤੇ ਆਹ ਲੱਗੀ ਹੋਈ ਆ ਆਪਣੀ ਹਲਦੀ, ਆਹ ਸ਼ਾਇਦ ਚਲੀ ਜਾਵੇ।
ਆ ਲੱਗਿਆ ਹੋਇਆ ਪੁਦੀਨਾ ਆਪਣਾ, ਇਹਦੇ ਵਿੱਚ ਕੱਖ ਦੇਖੋ ਕਿੰਨਾ ਹੋਇਆ ਹੋਇਆ। ਇਹਨਾਂ ਨੂੰ ਤਾਂ ਆਪਾਂ ਘਰ ਵਾਲੀ ਸਬਜ਼ੀ ਵਧੀਆ ਉਹ ਸਾਫ਼ ਰੱਖਦੇ ਆ, ਹਨਾ। ਆਹ ਹੈਗੀਆਂ ਜੀ ਆਪਣੀਆਂ ਮਿਰਚਾਂ ਤੇ ਇਹਨਾਂ ਨੂੰ ਫੁੱਲ ਜਿਹਾ ਆਇਆ ਹੋਇਆ, ਮਿਰਚ ਵੀ ਨਹੀਂ ਕੋਈ ਲੱਗਦੀ ਮੈਨੂੰ ਲੱਗਦਾ, ਹਨਾ। ਮਿਰਚ ਤਾਂ ਆਪਣੇ ਅੱਜ ਐਤਕੀ ਘਰ ਵੀ ਨਹੀਂ ਲੱਗੀ ਹੈਗੀ, ਹਨਾ। ਇਹਨਾਂ ਨੂੰ ਵੀ ਨੀ ਲੱਗੀਆਂ ਮਿਰਚਾਂ ਕੋਈ ਹੋਇਆ। ਭਿੰਡੀਆਂ ਲੱਗੀਆਂ ਹੋਈਆਂ ਪਰ ਆ ਵੀ ਨਹੀਂ ਘਰ ਜਾਂਦੀਆਂ ਹੈਗੀਆਂ।
ਇੱਕ ਅੰਬ ਕਾਮਯਾਬ ਹੋਇਆ ਪਹਿਲੀ ਵਾਰ ਆਪਣਾ।
ਭਿੰਡੀਆਂ ਦੇਖਿਓ ਕਿੰਨੀਆਂ, ਵੀਰ ਜੀ ਲੈ ਕੇ ਨਹੀਂ ਜਾਂਦੇ ਹੈਗੇ ਘਰ ਨੂੰ।
ਜੇ ਕੋ ਘਰਾਂ ਕਰਨੀ ਆ।
ਉਹੀ ਤਾਂ ਹੈ ਨਾ, ਇੰਨੀਆਂ ਸਬਜ਼ੀਆਂ ਕਦੇ ਕੋਈ ਸਬਜ਼ੀ ਨਹੀਂ ਘਰ ਨੂੰ ਜਾਂਦੀ ਹੈਗੀ। ਦਿਖਾਵੇ ਵਾਸਤੇ ਹੀ ਲਾਈਆਂ ਹੋਈਆਂ ਵੀ ਅਸੀਂ ਸਬਜ਼ੀਆਂ ਲਾਈਆਂ। ਆ ਕੀ ਆ, ਕੀ ਆ ਦੇਖਿਓ ਕੋਈ ਹੈਗੀ ਆ?
ਕੀ ਲੱਗ ਰਹੀ ਆ?
ਕਿੱਥੇ ਹੈ?
ਆ ਦੇਖੀ।
ਨਾ ਮੋਹ ਤਾਂ ਨਹੀਂ ਹੈਗੀ, ਤੋੜਨ ਵਾਸਤੇ ਤਾਂ ਨਹੀਂ ਹਲੇ।
ਪਤਾ ਨਹੀਂ ਨਾ।
ਮੈਂ ਪਹਿਲਾਂ ਇਹਨੂੰ ਡੇਲੀ ਪਾਣੀ ਪਾਉਂਦਾ ਸੀ।
ਆ ਹੁਣ ਤਾਂ ਮੀਂਹ ਪੈ ਗਿਆ।
ਸਬਜ਼ੀਆਂ, ਬੈਂਗਣ, ਮਿਰਚ, ਘੀਆ ਲੱਗਿਆ ਹੋਇਆ ਸਾਰਾ ਕੁਛ ਹੈ, ਹਨਾ। ਆਹ ਅੰਬ ਵੀ ਹੋ ਗਿਆ, ਉਹ ਅੰਬ ਵੀ ਹੋ ਗਿਆ ਇੱਕ ਛੋਟਾ ਜਿਹਾ ਹੋਰ।
ਹੂੰ। ਨਹੀਂ, ਫੁੱਟਿਆ ਵਾ ਇਹ।
ਆਏ।
ਫੁੱਟਿਆ ਵਾ, ਲਾਇਆ ਵਾ ਤਾਂ।
ਅੱਛਾ, ਆਹ ਹੋ ਜੂਗਾ, ਹੈ ਨਾ।
ਸਾਰਾ ਹੋ ਗਿਆ ਤਾਂ ਦੇਖੋ, ਉਹਨੇ ਦੋ ਦਵਾਈ ਪਾ ਗਏ ਹੁਣ ਇਹ 'ਚ।
ਸੀਜ਼ਨ ਹੁੰਦਾ ਫਿਰ ਗੁੜ ਸ਼ੱਕਰ ਉਹਦੀ। ਜਿੱਥੇ ਐਂਟਰੀ ਹੈ ਖੇਤ ਦੀ, ਉੱਥੇ ਆਪਣੀ ਘਲਾੜੀ ਵੀ ਹੈਗੀ ਹੈ। ਜਿਸ ਸੀਜ਼ਨ 'ਚ ਗੁੜ ਸ਼ੱਕਰ ਬਣਦਾ ਹੈ।
ਯੋਰ ਮਾਨੇ ਮਤ ਦੇਖਣਾ।
ਮੰਮੀ ਨੇ ਆ ਕੇ ਕਰ ਲਿਆ ਉਰੇ ਵੀ ਆਪਣਾ ਜੁਗਾੜ, ਅੱਗ ਬਾਲ ਲਈ। ਮੰਮੀ ਖਿਲਾਉਂਗੇ ਅੱਜ ਮਿੱਠੇ ਚੌਲ।
ਹਾਂ, ਸਿੰਪਲ ਚ ਫਿਲਟਰ ਨਾ ਲਾਈ, ਮਤਲਬ ਉਹ ਚ ਪਾਣੀ ਅਰਮਾਨਾ ਫੜੀ।
ਹਾਂ, ਪੂਰੇ ਵਧੀਆ ਹੁੰਦੀ। ਹਾਂ, ਉਹ ਪਈ ਆ, ਉਹ ਪਈ ਆ।
ਆਪਣੀ ਆਪਣੀਆਂ ਫੋਟੋਆਂ ਲੱਗੇ ਹੋਏ ਆ ਖਿੱਚਣ ਸਾਰੇ ਜਣੇ। ਦੇਖੋ ਖੇਤਾਂ ਦਾ ਵਿਊ।
ਵੀ ਆ ਗਏ, ਹਮ ਵੀ ਆ ਗਏ।
ਬਹੁਤ ਹੈ।
ਆਹ ਅਸੀਂ ਪੈਰ ਧੋਣ ਵਾਸਤੇ ਮੋਟਰ ਲਾਈ।
ਪੰਜਾਬੀ ਵੀਰੋ ਭਰਾਵੋ, ਇੱਕ ਮੋਟਰ ਸਾਡੇ ਆ ਏ, ਇਹ ਆਪਣੇ ਦਿਮਾਗ ਨਾਲ ਲਾਈ ਵੀ ਹੈ, ਉਹ ਲਾਈ ਮਿਸਤਰੀਆਂ ਦੇ ਦਿਮਾਗ ਨਾਲ।
ਆ ਪੈਰ ਧੋਣ ਵਾਸਤੇ ਹੈ ਹਨਾ।
ਇਹ ਅਸੀਂ ਬਣਾਇਆ ਸੀ ਨਹਾਉਣ ਵਾਸਤੇ, ਪੈਰ ਧੋਣ ਵਾਸਤੇ, ਕੱਪੜੇ ਧੋਣ ਵਾਸਤੇ।
ਬਹੁਤ ਹੈ ਤੁਹਾਡਾ ਹੈ ਨਾ।
ਆਈਡੀਆ
ਜਦੇ ਆਉਂਦਾ।
ਵਧੀਆ, ਫਿਰ ਅੰਦਰ ਵਾਲਾ ਪਾਣੀ ਨਹੀਂ ਗੰਦਾ ਹੋਊਗਾ।
ਦਿਮਾਗ ਦਾ ਬਹੁਤ ਹੈ, ਕੋਈ ਵਰਤਦੇ ਹੀ ਘੱਟ ਹੈ ਆਪਾਂ ਥੋੜਾ ਜਿਹਾ। ਕਰਦੇ ਬੰਦ। ਜੇ ਆਪਾਂ ਖੇਤ 'ਚ ਉਰੇ ਬੈ ਰਹਿੰਦੇ ਹੋਈਏ ਨੇੜੇ ਤੇੜੇ, ਆਪਾਂ ਤਾਂ ਸਾਰਾ ਦਿਨ ਪਾਣੀ 'ਚ ਛਾਲਾਂ ਮਾਰਦੇ ਫਿਰੀ ਜਾਈਏ ਨਾ।
ਮੈਂ ਤਾਂ ਆਹ ਕੱਦੂ ਚ ਨਹਾਤਾ, ਇੱਕ ਉਹ ਕੱਦੂ ਚ, ਇੱਕ ਉਹ ਕੱਦੂ ਚ, ਚਾਰੇ ਕੱਦੂ ਚ ਨਹਾਤਾ।
ਗਰਮੀ ਮਹਿਸੂਸ ਨਹੀਂ ਹੁੰਦੀ ਹੈ ਨਾ ਉਰੇ ਫਿਰ।
ਪਾਣੀ ਗਰਮ ਹੋ।
ਆਪਾਂ ਰਹਿ ਗਏ ਪਿੱਛੇ, ਮੰਮਾ ਚਲੇ ਗਏ ਅੱਗੇ ਅੱਗੇ। ਚਲੋ ਆਪਾਂ ਵੀ ਚੱਲੀਏ ਹੁਣ ਮੰਮਾ ਉਹਨਾਂ ਕੋਲ। ਹਾਂਜੀ ਸੰਗਤੋ, ਕੀ ਕਰ ਰਹੇ ਹੋ?
ਅਸੀਂ ਦੇਖ ਰਹੇ ਹਾਂ ਗੰਨਾ ਕਿੱਥੇ ਲਾਇਆ ਤੁਸੀਂ।
ਅੱਛਾ।
ਬੀਜਿਆ ਬੀਜਿਆ ਹੁਣ
ਉਹ ਆ ਗੰਨਾ ਪਿਆ।
ਕਿੱਥੇ?
ਲਾਇਆ।
ਉਹ ਅੱਛਾ, ਸਾਹਮਣੇ
ਦੇਖੀ, ਉਹ ਲਾਇਆ ਦੂਰ।
ਉਹ ਲੱਗਿਆ ਹੋਇਆ।
ਕਲਾੜੀ ਤੱਕ ਦਾ ਲੈ ਕੇ ਵੀ ਆਉਣਾ ਔਖਾ।
ਮੰਮਾ ਉਹਨੇ ਕਹਿੰਦੇ ਹਲੇ ਅਸੀਂ ਉਰੀ ਖੜਦੇ ਆ, ਆਪਾਂ ਚੱਲੀਏ। ਉਹ ਪਾਪਾ ਉਹਨਾਂ ਕੋਲ, ਉਹ ਦੇਖੋ ਗੰਨਾ ਦੇਖਣ ਗਏ ਹੋਏ ਆ। ਆਪਾਂ ਵੀ ਦੇਖ ਕੇ ਆਈਏ। ਵੈਸੇ ਇੰਨੀ ਉਰੋਂ ਹਨਾ, ਇੰਨੀ ਦੂਰ ਤੋਂ ਉਹ ਕਿਤੇ ਜਾ ਕੇ ਉਹ ਘਲਾੜੀ ਹੈ, ਉੱਥੇ ਜਾ ਕੇ ਥੋੜਾ ਔਖਾ ਹੋਊਗਾ ਹਨਾ ਲੈ ਕੇ ਜਾਣਾ ਉੱਥੇ ਤਾਂ। ਚਲੋ ਬਾਕੀ ਆਪੇ ਲੈ ਜਾਊਂਗੇ, ਟਰੈਕਟਰ ਟੁਕਟਰ ਤੇ ਲਾ ਦਈਏ ਉੱਤੇ, ਲੰਘਿਆ ਵੀ ਨੀ ਜਾਂਦਾ। ਜੇ ਕਾਸ਼ ਸਾਡਾ ਘਰ ਖੇਤਾਂ 'ਚ ਹੁੰਦਾ, ਰੋਜ਼ ਆ ਜਾਇਆ ਕਰਨਾ। ਤੁਸੀਂ ਆ ਵੀ ਗਏ। ਅੱਛਾ, ਆ ਜਾਓ ਆ ਜਾਓ। ਦੂਸਰਾ ਬੰਦਾ ਪਿੱਛੇ ਆ ਗਿਆ। ਚਲੋ ਵਾਪਸ ਚੱਲੀਏ। ਗੰਨਾ ਖਾਸੀ ਦੂਰ ਲਾਤਾ ਆ, ਭੱਠਾ ਵੀ ਨੇੜੇ ਆ ਗਿਆ।
ਚਲੋ ਜੀ, ਹੋ ਗਿਆ ਟਾਈਮ ਬਹੁਤ ਜ਼ਿਆਦਾ, ਆਪਾਂ ਘੁੰਮ ਫਿਰ ਲਏ ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਤੇ ਵੀਡੀਓ ਥੋੜੀ ਜਿਹੀ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ ਤੇ ਚੈਨਲ ਨੂੰ ਕਰ ਲਓ ਜੀ ਜੇ ਨਵੇਂ ਹੋ ਤਾਂ ਸਬਸਕ੍ਰਾਈਬ। ਤੇ ਆਪਾਂ ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ੇ ਜੀ। ਸਤਿ ਸ਼੍ਰੀ ਅਕਾਲ ਜੀ।